ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਅੱਜ ਨਾ ਇੱਕ ਆਪਾਂ ਬਹੁਤ ਹੀ ਮਹੱਤਵਪੂਰਨ ਜਿਹੜਾ ਹੈਗਾ ਗੱਲ ਡਿਸਕਸ ਕਰਨੀ ਹੈ, ਕਿਉਂਕਿ ਜਿੱਥੇ ਸਟੂਡੈਂਟ ਕਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਜਾ ਰਹੇ ਆ, ਉੱਥੇ ਪੰਜਾਬ ਦਾ ਧਨ ਵੀ ਜਿਹੜਾ ਹੈਗਾ ਫੋਰਨ ਦੇ ਵਿੱਚ ਜਾ ਰਿਹਾ। ਬਹੁਤ ਵੱਡੇ ਲੈਵਲ ਤੇ ਲੋਕ ਕਰਜਾਈ ਹੋ ਰਹੇ ਆ। ਮੈਂ ਤੁਹਾਡੇ ਨਾਲ ਗੱਲ ਕਰਨਾ ਸੀ ਵੀ ਜਿਹੜੀਆਂ NRIs ਜਿਹੜੇ ਆਪਦਾ ਸਾਰਾ ਕੁਝ ਕਹਿ ਲਓ ਦਾਅ ਤੇ ਲਾ ਕੇ ਬਾਹਰ ਜਾਂਦੇ ਆ, ਉੱਧਰ ਪੈਸਾ ਕਮਾਉਂਦੇ ਆ, ਪੈਸਾ ਕਮਾ ਕੇ ਪੰਜਾਬ ਭੇਜਦੇ ਆ, ਪ੍ਰਾਪਰਟੀ ਖਰੀਦਦੇ ਆ, ਤਾਂ ਉਹਨਾਂ ਦੀ ਪ੍ਰਾਪਰਟੀ ਪੰਜਾਬ ਦੇ ਵਿੱਚ ਸੇਫ ਨਹੀਂ। ਵੀ ਪਿਛਲੇ ਸਾਲਾਂ ਦੇ ਵਿੱਚ ਘੱਟੋ ਘੱਟ ਬਹੁਤ ਹਜ਼ਾਰਾਂ ਦੀ ਗਿਣਤੀ ਵਿੱਚ ਇਹੋ ਜਿਹੇ ਕੇਸ ਆਏ ਆ ਜਿਹਦੇ ਵਿੱਚ NRIs ਦੀ ਜਿਹੜੀ ਪ੍ਰਾਪਰਟੀ ਆ ਉਹ ਗ੍ਰੈਬ ਕੀਤੀ ਆ, ਭਾਵੇਂ ਉਹ ਲੈਂਡ ਮਾਫੀਆ, ਭਾਵੇਂ ਕੋਈ ਦੂਜੇ ਲੋਕ ਆ, ਭਾਵੇਂ ਸ਼ਰੀਕੇ ਦੇ ਲੋਕ ਆ, ਵੀ ਇਹ ਬਹੁਤ ਵੱਡੇ ਲੈਵਲ ਤੇ ਹੋ ਰਿਹਾ ਹੈਗਾ। ਹੁਣ ਜੇ ਪੁਲਿਸ ਰਿਪੋਰਟ ਤੇ ਜਾਈਏ ਤਾਂ ਘੱਟੋ ਘੱਟ 800 ਕਰੋੜ ਦੀ ਪ੍ਰਾਪਰਟੀ ਹੈ ਜਿਹੜੀ NRI ਜਿਹੜੇ ਹੈਗੇ ਆ ਭਰਾ ਜਾਂ ਭੈਣਾਂ ਸਾਡੀਆਂ, ਉਹਨਾਂ ਦੀ ਪ੍ਰਾਪਰਟੀ 800 ਕਰੋੜ ਦੀ ਪ੍ਰਾਪਰਟੀ ਗ੍ਰੈਬ ਕਰ ਚੁੱਕੇ ਆ ਲੋਕਾਂ ਨੇ। ਹੁਣ ਗ੍ਰੈਬ ਕਰਦਾ ਕੌਣ ਹੈ? ਕੌਣ ਤੁਹਾਡੀ ਪ੍ਰਾਪਰਟੀ ਤੇ ਕਬਜ਼ਾ ਕਰਦਾ? ਕੌਣ ਉਹਨੂੰ ਮਿਸਯੂਜ਼ ਕਰਦਾ? ਕੌਣ ਉਹਨੂੰ ਵੇਚਦਾ? ਕੌਣ ਉਹ ਤੁਹਾਨੂੰ ਕਹਿ ਲਓ ਵੀ ਨੁਕਸਾਨ ਪਹੁੰਚਾਉਂਦਾ? ਸਭ ਨਾਲੋਂ ਵੱਡਾ ਖਤਰਾ ਪਹਿਲਾਂ ਤਾਂ ਤੁਹਾਨੂੰ ਸ਼ਰੀਕੇ ਤੋਂ ਆ। ਇਸ ਕਰਕੇ ਜਦੋਂ ਵੀ ਤੁਸੀਂ ਇੰਡੀਆ ਆਉਣੇ ਆ, ਪੰਜਾਬ ਆਉਣੇ ਆ, ਤਾਂ ਕਮ ਸੇ ਕਮ ਆਪਦੀ ਪ੍ਰਾਪਰਟੀ ਦਾ ਜ਼ਰੂਰ ਰਿਕਾਰਡ ਕਢਾ ਕੇ ਦੇਖ ਲਿਆ ਕਰੋ ਰੈਵਨਿਊ ਮਹਿਕਮੇ ਚੋਂ, ਵੀ ਇੱਥੋਂ ਮਿਊਨਿਸਪਲ ਕਮੇਟੀ 'ਚ ਤੁਹਾਡਾ ਨਾਂ ਪ੍ਰੋਪਰ ਬੋਲਦਾ ਹੈਗਾ, ਜਮ੍ਹਾਂਬੰਦੀ ਤੇ ਤੁਹਾਡਾ ਨਾਂ ਪ੍ਰੋਪਰ ਬੋਲਦਾ। ਮੰਨ ਲਓ ਕਿਸੇ ਬੰਦੇ ਦੇ ਚਾਰ ਭੈਣ ਭਰਾ, ਉਹਨਾਂ ਨੂੰ 5-5 ਕਿੱਲੇ ਜ਼ਮੀਨ ਆਉਂਦੀ ਆ, ਤਾਂ ਕੋਸ਼ਿਸ਼ ਕਰੋ ਵੀ ਉਹ 5-5 ਕਿੱਲੇ ਜਿਹੜੀ ਤੁਹਾਨੂੰ ਆਉਂਦੀ ਆ ਤੁਹਾਡੇ ਨਾਂ ਲੱਗ ਗਈ ਆ, ਤੁਹਾਡੇ ਨਾਂ ਬੋਲਦੀ ਆ, ਜਮ੍ਹਾਂਬੰਦੀ ਕਢਾ ਕੇ ਦੇਖੋ, ਠੀਕ ਹੈ। ਫਿਰ ਉਸ ਤੋਂ ਬਾਅਦ ਉਹਦੀਆਂ ਬਾਉਂਡਰੀਆਂ ਦੇਖੋ, ਬੁਰਜੀਆਂ ਲਾਓ ਆਪਦੇ, ਜਿਹੜੀ ਵੀ ਜ਼ਮੀਨ ਤੁਹਾਨੂੰ ਆਉਂਦੀ ਆ ਵੀ ਤੁਹਾਡੀ ਜਿਹੜੀ ਹੈਗੀ ਬੁਰਜੀ ਆ ਕਿੱਥੋਂ ਤੋਂ ਕਿੱਥੇ ਤੱਕ ਆ। ਤੇ ਜਦੋਂ ਵੀ ਪੰਜਾਬ ਗੇੜਾ ਮਾਰਦੇ ਆ, ਸਾਲ ਬਾਅਦ ਆਉਣੇ, 2 ਸਾਲਾਂ ਬਾਅਦ ਆਉਣੇ ਆ, ਤਾਂ ਜ਼ਰੂਰ ਆਪਦੀ ਪ੍ਰਾਪਰਟੀ ਦਾ ਰੈਵਨਿਊ ਰਿਕਾਰਡ ਕਢਾ ਕੇ ਚੈੱਕ ਕਰਿਆ ਕਰੋ ਵੀ ਕਾਸ਼ਤਕਾਰ ਦੇ ਖਾਨੇ 'ਚ ਮੈਂ ਹੀ ਆ, ਮਾਲਕੀ ਦੇ ਖਾਨੇ 'ਚ ਮੈਂ ਹੀ ਆ, ਕਿਤੇ ਮੇਰਾ ਨਾਂ ਤਾਂ ਨਹੀਂ ਕਿਸੇ ਰੈਵਨਿਊ ਮਹਿਕਮੇ ਦੇ ਅਫਸਰ ਨੇ ਗਲਤ ਕਰਤਾ। ਕਿਉਂਕਿ ਕਈ ਵਾਰੀ ਇਹ ਹੁੰਦਾ ਵੀ ਤੁਹਾਡਾ ਨਾਂ ਗਲਤ ਚੜ੍ਹਾ ਦਿੱਤਾ ਜਾਂਦਾ ਤੇ ਉਹਨੂੰ ਠੀਕ ਕਰਨ ਵਾਸਤੇ ਪਤਾ ਨਹੀਂ ਮਹੀਨਾ ਤੁਸੀਂ ਆਉਣੇ ਹੁੰਦੇ ਆ ਜਾਂ 20 ਦਿਨ ਆਉਣੇ ਆ ਤੇ ਤੁਸੀਂ ਪਤਾ ਨਹੀਂ ਸਾਲਾਂ ਬੱਧੀ ਕੰਮ ਹੋ ਜਾਂਦਾ। ਇਸ ਕਰਕੇ ਜਦੋਂ ਵੀ ਤੁਸੀਂ ਆਉਣੇ, ਆਪਦਾ ਰਿਕਾਰਡ ਜ਼ਰੂਰ ਦੇਖਿਆ ਕਰੋ। ਜਿਹੜੀ ਵੀ ਪ੍ਰਾਪਰਟੀ ਦੀ ਤੁਸੀਂ ਵੰਡ ਕੀਤੀ ਆ, ਠੀਕ ਹੈ, ਉਹਦੀ ਪ੍ਰੋਪਰ ਤੁਸੀਂ ਵੈਲੂਏਸ਼ਨ ਕਰੋ, ਉਹਦੀਆਂ ਬਾਉਂਡਰੀਆਂ ਲਾਓ। ਹੁਣ ਜਿਹੜੀਆਂ ਸ਼ਹਿਰੀ ਪ੍ਰਾਪਰਟੀਆਂ ਜਿਨ੍ਹਾਂ ਤੇ ਲੋਕ ਕਾਬਜ਼ ਹੋ ਰਹੇ ਆ, NRIਆਂ ਦੀਆਂ ਜਿਹੜੀਆਂ ਜ਼ਮੀਨਾਂ ਜਾਂ ਪ੍ਰਾਪਰਟੀਆਂ ਦੱਬ ਹੋ ਰਹੀਆਂ, ਉਹਦੇ 'ਚ ਤੁਸੀਂ ਕੀ ਕਰੋ, ਉਹਦੇ 'ਚ ਕਮ ਸੇ ਕਮ ਆਪਦੇ ਪਲਾਟ ਦੀ, ਆਪਦੇ ਸ਼ਹਿਰੀ ਪ੍ਰਾਪਰਟੀ ਦੀ ਬਾਉਂਡਰੀ ਜ਼ਰੂਰ ਕਰੋ। ਬਾਉਂਡਰੀ ਕਰਕੇ ਪ੍ਰੋਪਰ ਉਹਦੀ ਫੈਂਸਿੰਗ ਕਰੋ ਜਾਂ ਕੰਧ ਕੱਢੋ। ਉਸ ਤੋਂ ਬਾਅਦ ਜੇ ਹੋ ਸਕਦਾ ਤਾਂ ਉੱਥੇ ਇੱਕ ਪਬਲਿਕ ਨੋਟਿਸ ਲਾਓ। ਪਬਲਿਕ ਨੋਟਿਸ ਦੇ ਵਿੱਚ ਕੋਈ ਬਾਹਲੀਆਂ ਗੱਲਾਂ ਲਿਖਣ ਦੀ ਲੋੜ ਨਹੀਂ ਵੀ ਇਹ ਪ੍ਰਾਪਰਟੀ ਫਲਾਨੇ ਬੰਦੇ ਦੀ ਹੈਗੀ ਆ, ਫਲਾਨਾ ਬੰਦਾ ਇਹਦਾ ਮਾਲਕ ਹੈ, ਠੀਕ ਹੈ, ਇੱਥੇ ਇਸ਼ਤਿਹਾਰ ਲਾਉਣਾ ਮਨ੍ਹਾ ਜਾਂ ਇੱਥੇ ਗੱਡੀ ਖੜ੍ਹਨਾ ਮਨ੍ਹਾ ਜਾਂ ਇੱਥੇ ਇਹਦੇ 'ਚ ਦਾਖਲ ਹੋਣਾ ਮਨ੍ਹਾ। ਉਹ ਜਿਹੜਾ ਪਬਲਿਕ ਨੋਟਿਸ ਤੁਹਾਡੀ ਪ੍ਰਾਪਰਟੀ ਤੇ ਜ਼ਰੂਰ ਲੱਗਿਆ ਹੋਣਾ ਚਾਹੀਦਾ, ਜਿਹੜਾ ਉਹ ਦਰਸਾਉਂਦਾ ਵੀ ਹਾਂ, ਇਹ ਪ੍ਰਾਪਰਟੀ ਫਲਾਨੇ ਬੰਦੇ ਦੀ ਆ। ਬਾਕੀ ਜਿਹੜਾ ਹੈਗਾ, ਜੇ ਤੁਸੀਂ ਕਈ ਵਾਰੀ ਕਈ ਕੇਸਾਂ 'ਚ ਇਹ ਹੋਇਆ ਵੀ NRI ਲੋਕਾਂ ਨੇ ਆਪਦੇ ਖੂਨ ਪਸੀਨੇ ਦੀ ਮਿਹਨਤ ਦੀ ਕਮਾਈ ਪੰਜਾਬ ਭੇਜੀ ਆ, ਵੀ ਆਪਦੇ ਭਰਾਵਾਂ ਨੂੰ ਭੈਣਾਂ ਨੂੰ ਕਹਿ ਤਾ ਤੁਸੀਂ ਜ਼ਮੀਨ ਲੈ ਲਓ, ਤੇ ਉਹ ਬਾਅਦ 'ਚ ਪਤਾ ਲੱਗਦਾ ਵੀ ਉਹਦੇ ਨਾਂ ਤੇ ਤਾਂ ਜ਼ਮੀਨ ਹੀ ਨਹੀਂ, ਉਹਦਾ ਭਰਾਵਾਂ ਨੇ ਆਪ ਲੈ ਕੇ ਆਪਦੇ ਨਾਂ ਕਰਾ ਲਈ। ਇਸ ਕਰਕੇ ਜੋ ਵੀ ਪੈਸਾ ਤੁਸੀਂ ਇੱਥੋਂ ਪੰਜਾਬ ਭੇਜਦੇ ਆ, ਬਾਹਰੋਂ ਭੇਜਦੇ ਆ, ਉਹਨੂੰ ਵੈਰੀਫਾਈ ਜ਼ਰੂਰ ਕਰ ਲਿਆ ਕਰੋ ਵੀ ਉਸ ਪੈਸੇ ਦਾ ਜਿਹੜੀ ਪ੍ਰਾਪਰਟੀ ਖਰੀਦੀ ਆ ਉਹ ਕਿਹਦੇ ਨਾਂ ਤੇ ਖਰੀਦੀ ਗਈ, ਤੁਹਾਡਾ ਨਾਂ ਉਹਦੇ 'ਚ ਬੋਲਦਾ ਕਿ ਨਹੀਂ ਬੋਲਦਾ ਗਾ। ਕਈ ਕੇਸਾਂ ਦੇ ਵਿੱਚ ਇਹ ਹੋਇਆ ਵੀ 5-5, 7-7 ਸਾਲ ਲੋਕ ਆਉਂਦੇ ਹੀ ਨਹੀਂਗੇ। ਬਾਹਰ ਪ੍ਰਾਪਰਟੀ ਬਣਾਉਣ ਦੇ ਚੱਕਰ ਦੇ ਵਿੱਚ ਵਿੱਚ ਜਿਹੜੀ ਆਪਦੀ ਪ੍ਰਾਪਰਟੀ ਆ, ਜਿਹੜੇ ਤੁਹਾਡੇ ਬਾਪ ਦਾਦਿਆਂ ਨੇ ਖੂਨ ਪਸੀਨਾ ਇੱਕ ਕਰਕੇ ਪ੍ਰਾਪਰਟੀ ਬਣਾਈ ਆ, ਉਹਦੀ ਉਸ ਪ੍ਰਾਪਰਟੀ ਤੇ ਕੋਈ ਹੋਰ ਕਾਬਜ਼ ਹੋ ਜਾਂਦਾ। ਪਿੱਛੇ ਜਿਹੇ ਇੱਕ ਬਹੁਤ ਚਰਚਿਤ ਕੇਸ ਹੋਇਆ ਸੀ ਲੁਧਿਆਣੇ ਦਾ। ਜਸਵੰਤ ਸਿੰਘ ਨਾਂ ਦਾ ਬੰਦਾ ਇੰਗਲੈਂਡ ਰਹਿੰਦਾ ਸੀ, ਉਹਦੀ 2 ਕਰੋੜ ਦੀ ਪ੍ਰਾਪਰਟੀ ਸੀ। ਉਹਦੀ ਨਕਲੀ ਘਰ ਵਾਲੀ ਨਕਲੀ ਵਿਡੋ ਬਣ ਕੇ ਪ੍ਰਾਪਰਟੀ ਆਪਦੇ ਨਾਂ ਲਵਾਈ, 2 ਕਰੋੜ ਦੀ ਨਾਂ ਲਵਾ ਕੇ ਤੇ ਸੇਲ ਕਰਤੀ। ਉਦੋਂ ਬਾਅਦ ਚ ਕੀ ਹੋਇਆ ਸੀ, 25 ਬੰਦਿਆਂ ਤੇ ਪਰਚਾ ਦਰਜ ਹੋਇਆ ਸੀਗਾ। ਉਹ ਲੈਂਡ ਮਾਫੀਆ ਦਾ ਕੰਮ ਸੀਗਾ। ਇਸ ਕਰਕੇ ਜ਼ਰੂਰ ਜਿਹੜੀ ਆਪਦੀ ਇਹ ਬਹੁਤ ਚਿੰਤਾ ਦਾ ਵਿਸ਼ਾ ਵੀ ਜਿੰਨੀਆਂ ਵੀ NRIs ਦੀਆਂ ਪ੍ਰਾਪਰਟੀਆਂ, ਉਹਨਾਂ ਤੇ ਲੋਕ ਕਾਬਜ਼ ਹੋ ਰਹੇ ਆ ਜਾਂ ਕਬਜ਼ਾ ਕਰ ਰਹੇ ਆ, ਤਾਂ ਉਹਦੇ 'ਚ ਕਿਸੇ ਹੋਰ ਦੀ ਨਹੀਂ ਗਲਤੀ, ਪਹਿਲਾਂ ਸਾਡੀ ਗਲਤੀ ਆ। ਅਸੀਂ ਆਪਦਾ ਰਿਕਾਰਡ ਵੈਰੀਫਾਈ ਕਰੀਏ ਕਿ ਸਾਡੇ ਨਾਂ ਤੇ ਪ੍ਰਾਪਰਟੀ ਬੋਲਦੀ ਆ ਜਾਂ ਸਾਡੀ ਪ੍ਰਾਪਰਟੀ ਐਕਚੁਅਲੀ ਹੈ ਕਿੱਥੇ ਆ, ਵੀ ਕਿੱਥੇ ਬੋਲਦੀ ਆ। ਇਕੱਲੇ ਕਾਗਜ਼ਾਂ ਤੱਕ ਨਹੀਂ, ਜਾ ਕੇ ਵੀ ਦੇਖੋ ਵੀ ਆਲਾ ਦੁਆਲਾ ਆਂਢ ਗੁਆਂਢ ਕੌਣ ਆ, ਖੱਬੇ ਕੌਣ ਆ, ਸੱਜੇ ਕੌਣ ਆ, ਚੜ੍ਹਦੇ ਕੌਣ ਆ, ਲਹਿੰਦੇ ਕੌਣ ਆ। ਇਸ ਕਰਕੇ ਇਹ ਵੀ ਜ਼ਰੂਰੀ ਮੈਟਰ ਹੈਗਾ ਜਿਹੜਾ ਅੱਜ ਤੱਕ ਕਿਸੇ ਨੇ ਡਿਸਕਸ ਨਹੀਂ ਕੀਤਾ ਗਾ, ਵੀ ਇਹ ਵੱਡੇ ਮਾਸ ਲੈਵਲ ਤੇ ਇਹ ਚੀਜ਼ ਹੋ ਰਹੀ ਆ। ਆਪਦਾ ਜ਼ਰੂਰ ਧਿਆਨ ਰੱਖੋ। ਜਿਹੜਾ ਤੁਸੀਂ ਖੂਨ ਪਸੀਨਾ ਇੱਕ ਕਰਕੇ, ਮਿਹਨਤ ਕਰਕੇ ਇੰਨਾ ਪੈਸਾ ਬਣਾਇਆ ਜਾਂ ਪ੍ਰਾਪਰਟੀ ਖਰੀਦੀ ਆ, ਉਹਦੀ ਟੇਕ ਕੇਅਰ ਜ਼ਰੂਰ ਕਰੋ, ਗੇੜੇ ਮਾਰਦੇ ਰਹੋ। ਜੇ ਨਹੀਂ ਤੁਸੀਂ ਪਰਮਾਨੈਂਟਲੀ ਪੰਜਾਬ ਆ ਸਕਦੇ, ਕਮ ਸੇ ਕਮ ਸਾਲ 2 ਸਾਲ ਬਾਅਦ ਗੇੜਾ ਮਾਰਿਆ ਕਰੋ। ਬਾਕੀ ਧੰਨਵਾਦ, ਤੁਸੀਂ ਸਪੋਰਟ ਕਰਦੇ ਹੋ ਸਾਰੇ। ਜੇ ਕੋਈ ਗੱਲਾਂ ਚੰਗੀਆਂ ਲੱਗਦੀਆਂ ਤਾਂ ਲਾਈਕ, ਸ਼ੇਅਰ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। Thank you so much. ਸਤਿ ਸ਼੍ਰੀ ਅਕਾਲ।